D G P Gaurav Yadav ਅੱਜ ਬਾਅਦ ਦੁਪਹਿਰ ਪਟਿਆਲਾ ਪਹੁੰਚੇ। ਲਾਕਡਾਊਨ ਦੇ ਹੁਕਮ ਸੰਬੰਧੀ ਪਟਿਆਲਾ ਰੇਂਜ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਲੋਕਾਂ ਦੀ ਸੁਰੱਖਿਆ ਲਈ ਉਹਨਾਂ ਨੇ ਪਟਿਆਲਾ ਰੇਂਜ ਦੇ ਅਧਿਕਾਰੀਆਂ ਨਾਲ ਪਟਿਆਲਾ ਸ਼ਹਿਰ ਨੂੰ ਤਾਲਾਬੰਦੀ ਕਰਨ ਦੇ ਹੁਕਮ ਜਾਰੀ ਕੀਤੇ ਨੇ।
ਰੇਂਜ ਲੈਵਲ ਦੀ ਮੀਟਿੰਗ ਸਾਰੇ ਅਫਸਰਾਂ ਨਾਲ ਕੀਤੀ ਸੀਗੀ ਤੇ ਇਹ ਅੱਜ ਮੇਰੀ ਤੀਜੀ ਮੀਟਿੰਗ ਸੀਗੀ ਛੱਬੀ ਜਨਵਰੀ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਰਿਵਿਊ ਕਰਨ ਲਈ ਤੇ ਪ੍ਰੀਪੇਅਰਡਨੈਸ ਨੂੰ ਰਿਵਿਊ ਕਰਨ ਲਈ। ਤੇ ਪਹਿਲੇ ਫਿਰੋਜ਼ਪੁਰ ਰੇਂਜ ਦੇ ਵਿੱਚ, ਫਿਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਬਠਿੰਡਾ ਰੇਂਜ ਦੀ ਬਠਿੰਡਾ ਤੇ ਹੁਣ ਪਟਿਆਲਾ। ਤੇ ਇੱਥੇ ਅੱਜ ਮੈਂ ਵੀ ਜਿਹੜੇ ਸੀਐਸਆਰ ਦੇ ਥਰੂ ਮੋਟਰਸਾਈਕਲਸ ਪੀਸੀਆਰ ਫਲੀਟ ਦੇ ਔਗਮੈਂਟ ਹੋਏ ਹੈ, ਉਹਨਾਂ ਨੂੰ ਲਾਂਚ ਕੀਤਾ ਹੈ ਤੇ ਆਫੀਸਰਸ ਨਾਲ ਕ੍ਰਾਈਮ ਤੇ ਲਾਅ ਐਂਡ ਆਰਡਰ ਬਾਰੇ ਡਿਸਕਸ਼ਨ ਕਰਕੇ ਆਪਣੀ ਪ੍ਰੀਪੇਅਰਡਨੈਸ ਜਿਹੜੀ ਹੈਗੀ, ਨਾਈਟ ਪੁਲਿਸਿੰਗ ਸਾਡੀ ਡਿਸਕਸ ਹੋਈ ਹੈ, ਕ੍ਰਾਈਮ ਡਿਟੈਕਸ਼ਨ ਤੇ ਕੇਸ ਮੈਨੇਜਮੈਂਟ ਨੂੰ ਕਿਵੇਂ ਰਿਡਿਊਸ ਕਰਨਾ ਹੈ। Overall we are committed to give better policing to the state of Punjab.
Sir, total ਅੱਜ ਬਾਈਕ ਕਿੰਨੇ?
ਵੀਹ ਵੀਹ ਬਾਈਕਸ ਜਿਹੜੇ ਹੈਗੇ ਉਹ ਡੈਡੀਕੇਟ ਕੀਤੇ ਗਏ ਪੀਸੀਆਰ ਨੂੰ।
ਸਰ, ਕਿੰਨੇ ਪੁਲਿਸ ਆਫੀਸਰ ਨੇ ਜਿਨ੍ਹਾਂ ਨੂੰ ਡਿਸਕ ਦਿੱਤੀ ਗਈ ਹੈ ਜੀ?
ਜਿਹੜੇ ਜਿਨ੍ਹਾਂ ਨੇ ਸਾਡੇ ਚੰਗਾ ਚੰਗਾ ਕੰਮ ਕੀਤਾ ਹੈ in various fields of policing, ਉਹਨਾਂ ਨੂੰ ਰਿਵਾਰਡ ਕੀਤਾ ਗਿਆ ਹੈਗਾ। ਕੁਝ ਆਫੀਸਰਸ ਨੂੰ ਪ੍ਰਮੋਟ ਵੀ ਕੀਤਾ ਗਿਆ ਸੀ। About fifty officers have been given D G's commendation. ਤੇ ਇਹ ਦੇਖੋ, ਕੰਮ ਦੇ ਉੱਪਰ ਹੈਗਾ। ਮੈਂ ਤੇ ਕਹਿੰਦਾ ਮੈਂ ਤਾਂ ਸਾਰੀ ਫੋਰਸ ਨੂੰ ਦੇਣ ਨੂੰ ਤਿਆਰ ਹੈ ਰਿਵਾਰਡ, ਤੇ ਜਿਹੜਾ ਚੰਗਾ ਕੰਮ ਕਰੂਗਾ ਜੀ, ਉਹਨੂੰ ਰਿਵਾਰਡ ਮਿਲੂਗਾ। So we want to motivate good work being done in the police. ਇਹ ਇਹ ਪੀਸੀਆਰ ਦੀ ਸ਼ਹਿਰ ਦੀ ਹੈ, ਪਰ ਅਸੀਂ ਇਹਨੂੰ ਜਿਹੜਾ ਹੈਗਾ ਸਟੇਜੇਸ ਦੇ ਵਿੱਚ ਦੂਜੇ ਸ਼ਹਿਰਾਂ ਦੇ ਵਿੱਚ ਵੀ ਐਕਸਪੈਂਡ ਕਰਾਂਗੇ।
ਸਰ, ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਕੈਂਸਲ ਹੋਇਆ, ਕੋਈ ਸੈਂਟਰਲ ਏਜੰਸੀ ਵੱਲੋਂ, ਕੇਂਦਰ ਦੀ ਏਜੰਸੀ ਵੱਲੋਂ ਕੋਈ ਥ੍ਰੈਟ ਆ ਰਹੀ ਹੈ ਸਰਕਾਰ ਨੂੰ? ਮੀਡੀਆ ਖਬਰਾਂ ਚੱਲ ਰਹੀਆਂ ਸੀ।
ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਜੇ ਅ, ਮੈਨੂੰ ਜਿਹੜਾ ਪਤਾ ਲੱਗਿਆ ਸੀ ਲੇਟੈਸਟ ਕਿ ਸੀਐਮ ਸਾਹਿਬ ਪਟਿਆਲੇ ਹੀ ਆ ਰਹੇ।
ਸਰ, ਸੀਐਮ ਸਾਹਿਬ ਦਾ ਪੀਸੀਆਰ ਦੀ ਹੈ ਸਰ, ਰੂਰਲ ਏਰੀਆ ਦੇ ਵਿੱਚ ਜ਼ਰੂਰਤ ਹੈ, ਉਸ ਵੀ ਪ੍ਰੋਵਾਈਡ ਕੀਤੀ ਜਾਏਗੀ?
ਹਾਂਜੀ, ਜਿਵੇਂ ਸਾਡੀ ਪਹਿਲੇ ਆਰ ਆਰ ਪੀ ਆਰ ਐਸ ਹੁੰਦੀ ਸੀ, ਉਸ ਪੈਟਰਨ ਤੇ ਰੂਰਲ ਏਰੀਆ ਦੇ ਵਿੱਚ ਵੀ ਇੱਕ ਸੌ ਬਾਰਾਂ ਦਾ ਰਿਸਪੌਂਸ ਟਾਈਮ ਵਧਾਉਣ ਲਈ ਤੇ ਅਸੀਂ ਹੋਰ ਗੱਡੀਆਂ ਮੁਹੱਈਆ ਕਰਾਵਾਂਗੇ।
ਸਰ, ਜਿਸ ਤਰ੍ਹਾਂ ਕਿ ਲੇਡੀ ਕਾਂਸਟੇਬਲ ਵੀ ਇਹਨਾਂ ਦੇ ਨਾਲ ਮੌਜੂਦ ਰਹਿਣਗੇ?
ਹਾਂਜੀ, ਲੇਡੀ ਕਾਂਸਟੇਬਲ ਵੀ ਰਹਿਣਗੇ, ਜਿਵੇਂ ਜਿਵੇਂ ਅਸੀਂ ਇੱਕ ਵਿਮਨ ਪੈਟਰੋਲ ਲਾਂਚ ਕੀਤੀ ਸੀ।
ਹੈਗਾ ਮਾਡਰਨਾਈਜ਼ ਕਰਨ ਲਈ?
ਹਾਂਜੀ, ਇਹ ਪੂਰੇ ਇਹ ਸਟੇਟ ਲੈਵਲ ਦਾ ਪ੍ਰੋਜੈਕਟ ਹੈਗਾ। ਹੁਡਕੋ ਤੋਂ ਸਾਢੇ ਚਾਰ ਸੌ ਕਰੋੜ ਦਾ ਲੋਨ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ ਹੈ ਤੇ ਉਸ ਦੇ ਨਾਲ ਹੀ ਜਿਹੜਾ ਹੈਗਾ ਅ, ਅ, ਅਸੀਂ ਅਸੀਂ ਥਾਣੇ ਦੀ ਬਿਲਡਿੰਗਸ, ਪੁਲਿਸ ਲਾਈਨ ਤੇ ਹੋਰ ਚੀਜ਼ਾਂ ਨੂੰ ਐਕਸਪੈਂਡ ਕਰਾਂਗੇ।
ਸਰ, ਇੱਕ ਟ੍ਰੈਫਿਕ ਹੋ ਰਹੀ ਹੈ ਤੇ ਸਕੂਲਾਂ ਦੇ ਵਿੱਚ
ਮੁਹਿੰਮ ਸ਼ੁਰੂ ਕੀਤੀ ਗਈ ਸੀ ਸਰ, ਹਾਲੇ ਵੀ ਉਸ ਵਿੱਚ ਜਿਹੜੇ ਬੱਚੇ ਨੇ ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਮੋਟਰਸਾਈਕਲ ਜਾਂ ਬਾਈਕ ਲੈ ਕੇ ਜਾ ਰਹੇ ਨੇ।
ਹਾਂ, ਇਹ ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਐਜੂਕੇਸ਼ਨ ਤੇ ਅਵੇਅਰਨੈਸ ਕੀਤੀ। ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪਣੇ ਸੀਐਮ ਸਾਹਿਬ ਅ, ਸਰਦਾਰ ਭਗਵੰਤ ਮਾਨ ਤੇ Arvind Kejriwal ਜੀ ਦੀ ਥ੍ਰੈਟ ਬਾਰੇ ਸਾਨੂੰ ਟਾਈਮ ਟੂ ਟਾਈਮ ਰਿਪੋਰਟਸ ਆਉਂਦੀਆਂ ਹੈਗੀਆਂ ਤੇ ਉਹ ਅਸੀਂ ਕੰਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ। ਤੇ ਅੱਜ ਸਾਨੂੰ ਅ, ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਦਾ ਕੰਪਲੀਮੈਂਟ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ, ਉਹ ਅਸੀਂ ਉੱਥੋਂ ਵਿਡਰਾਅ ਕੀਤਾ ਹੈ ਤੇ ਅਸੀਂ ਆਪਣਾ ਕੰਸਰਨ ਜਿਹੜਾ ਹੈਗਾ ਉਹਨਾਂ ਨਾਲ ਸ਼ੋਅ ਕੀਤਾ ਹੈ ਤੇ ਅਸੀਂ ਇਨ ਟੱਚ ਰਹਾਂਗੇ। ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਦਿੱਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਾਂਗੇ। Thank you.